ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਈ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ, ਆਪਾਂ ਜਿਹੜਾ ਪਿਛਲੇ ਛੇ ਸੱਤ ਸਾਲਾਂ ਤੋਂ ਮਤਲਬ ਮਲਚਿੰਗ ਵਿਧੀ ਨਾਲ ਬੀਜਦੇ ਆ ਸਰਫੇਸ ਸੀਡਰ ਨਾਲ, ਮਤਲਬ ਵੀ ਜਿਵੇਂ ਹੁਣ ਆਹ ਸਰਫੇਸ ਸੀਡਰ ਖੜਾ ਗਾ, ਵੀ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ ਵੀ ਇਹਦਾ ਕਰਨਾ ਕੀ ਹੈਗਾ। ਸਭ ਤੋਂ ਪਹਿਲਾਂ ਇਹਦਾ ਕੀ ਕਰਨਾ, ਇਹਨੂੰ ਆਪਾਂ ਜਿਹੜੇ ਆਹ ਇਹਦੀ ਉੱਪਰਲੀ ਆਹ ਲਿੱਦ ਹੈ, ਇਹਨੂੰ ਖਿਲਾਰਨਾ ਗਾ ਇਹਦੇ ਨਾਲ। ਆਹ ਸਰਫੇਸ ਸੀਡਰ ਜਿਹੜਾ, ਇਹਦੇ ਨਾਲ ਖਿਲਾਰ ਕੇ ਉਦੋਂ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਬੀਜ ਪਾਵਾਂਗੇ। ਬੀਜ ਪਾ ਕੇ ਪੰਜਾਹ ਕਿਲੋ ਫੇਰ ਆਪਾਂ ਇਹਦੇ ਵਿੱਚ ਬੀਜਾਂਗੇ। ਓਨਾ ਚਿਰ ਆਪਾਂ ਇਹਦੇ ਨਾਲ ਕੁਛ ਨਹੀਂ ਬੀਜਣਾ ਹੈਗਾ। ਵੀ ਪਹਿਲਾਂ ਆਹ ਖਿਲਾਰਨਾ ਜ਼ਰੂਰੀ ਆ। ਉਸ ਤੋਂ ਬਾਅਦ ਤੁਹਾਡਾ ਪਾਣੀ ਗਿੱਲਾ ਨਹੀਂ ਵਾਹਣ ਹੋਣਾ ਚਾਹੀਦਾ। ਜੇ ਤੁਹਾਡਾ ਵਾਹਣ ਗਿੱਲਾ ਹੈਗਾ ਤਾਂ ਤੁਹਾਨੂੰ ਕੋਈ ਫਾਇਦਾ ਨਹੀਂ ਬੀਜਣ ਦਾ ਬਾਈ, ਫਿਰ ਤੁਸੀਂ ਸੁਪਰ ਸੀਡਰ ਨਾਲ ਬੀਜ ਲਓ। ਕਿਉਂ ਪਾਣੀ ਦੋ ਦਿਨ ਤੋਂ ਇੱਕ ਦਿਨ ਤੋਂ ਵੱਧ ਖੜਨਾ ਨਹੀਂ ਚਾਹੀਦਾ, ਵੱਧ ਤੋਂ ਵੱਧ ਡੇਢ ਦਿਨ, ਉਸ ਤੋਂ ਬਾਅਦ ਪਾਣੀ ਨਹੀਂ ਖੜਨਾ ਚਾਹੀਦਾ, ਕਿਉਂ ਫਿਰ ਦਾਣਾ ਗਲ ਜਾਂਦਾ ਗਾ। ਵੀ ਚੁੱਪ ਕਰਕੇ ਇਹਦੇ ਨਾਲ ਬੀਜੋ ਬਾਈ, ਕਿੱਲਾ ਬੀਜ ਲਓ, ਅੱਧਾ ਕਿੱਲਾ ਬੀਜ ਲਓ, ਦੋ ਬੀਜ ਲਓ, ਦੋ ਕਨਾਲਾਂ ਬੀਜ ਲਓ, ਕਨਾਲ ਬੀਜ ਲਓ, ਆਪ ਦਾ ਪ੍ਰੈਕਟੀਕਲ ਕਰੋ। ਆਪ ਦਾ ਪ੍ਰੈਕਟੀਕਲ ਕਰਕੇ ਤੁਸੀਂ ਕਾਮਯਾਬੀ ਦੇਖੋ। ਝੋਨਾ ਕਿੰਨਾ ਕੁ ਨਿਕਲਿਆ ਗਾ, ਝੋਨੇ ਨੇ ਬਾਈ ਕਿੰਨਾ ਘਾਟਾ ਪਾਤਾ। ਜੇ ਖਰਚੇ ਮੇਨਟੇਨ ਕਰਾਂਗੇ ਤਾਂ ਹੀ ਅਸੀਂ ਕਾਮਯਾਬ ਹੋ ਸਕਦੇ ਹਾਂ। ਕਣਕ ਦੂਜੀ ਨਾਲੋਂ ਇਹ ਘੱਟ ਨਹੀਂ ਨਿਕਲਦੀ, ਮਣ ਤੋਂ ਹੁਣ ਵੱਧ ਨਿਕਲਦੀ ਆ। ਕਿਉਂ ਮੈਨੂੰ ਪੰਜ ਛੇ ਸਾਲ ਹੋ ਗਏ, ਹੁਣ ਫੇਰ ਮੈਂ ਸਾਰਾ ਦੇਖੋ ਵਾਹਣ ਬੀਜ ਰਿਹਾ ਗਾ। ਆਹ ਹੁਣ ਲੱਗਦੇ ਹਾਂ ਅਸੀਂ ਬੀਜਣ। ਪਹਿਲਾਂ ਤਾਂ ਅਸੀਂ ਆਹ ਲਿੱਦ ਖੰਡਾਵਾਂਗੇ, ਉਦੋਂ ਬਾਅਦ ਕਿਸੇ ਕਿਸਾਨ ਨੂੰ ਇਹ ਘਾਟਾ ਨਹੀਂ ਪੈਂਦਾ ਹੈਗਾ, ਨਾ ਤਾਂ ਇਹ 'ਚ ਨਦੀਨ ਹੋਵੇ। ਦੇਖੋ, ਇੱਕ ਤਾਂ ਨਦੀਨ ਦੇ ਸਪਰੇਹਾਂ ਦਾ ਖਰਚਾ ਘੱਟ, ਨੰਬਰ ਦੋ ਤੇ ਇਹਦੇ ਤੇ ਕੋਈ ਘਾਟਾਂ ਵਾਲੀਆਂ ਨਹੀਂ ਬਾਹਲੀਆਂ ਕਰਨ ਦੀ ਲੋੜ, ਕੋਈ ਬਾਹਲਾ ਯੂਰੀਆ ਨਹੀਂ ਪਾਉਣ ਦੀ ਲੋੜ, ਧੁਰ ਤੱਕ ਇਹਦਾ ਕੋਈ ਬਾਹਲਾ ਵੱਡੜ ਖਰਚਾ ਨਹੀਂ, ਕੀ ਕਹਿਣਾ ਦੋ ਚਾਰ ਹਜ਼ਾਰ ਰੁਪਈਆ ਖਰਚਾ ਆਵੇ ਇਹਦੇ ਤੇ, ਨਹੀਂ ਕੋਈ ਖਾਸ ਖਰਚਾ ਨਹੀਂ ਹੈਗਾ। ਕਿਸਾਨਾਂ ਨੂੰ ਇਹ ਚੀਜ਼ ਬਹੁਤ ਬੈਨੀ ਮੈਨੂੰ ਤਾਂ ਬਾਈ ਬਹੁਤ ਬੈਨੀਫਿਟ ਪਿਆ। ਦੇਖੋ, ਜੇ ਮੈਂ ਮੈਨੂੰ ਕੋਈ ਘਾਟਾ ਹੁੰਦਾ, ਮੈਂ ਸੱਤ ਸਾਲਾਂ ਤੋਂ ਬੀਜਦਾ ਆਉਣਾ, ਮੈਨੂੰ ਫਿਰ ਮੈਂ ਬੀਜਦਾ ਨਹੀਂ ਸੀਗਾ, ਹੁਣ ਫੇਰ ਮੈਂ ਬੀਜਣ ਲੱਗਿਆ। ਦੇਖੋ, ਪਹਿਲਾਂ ਪਰਾਲੀ ਖਿਲਾਰਨੀ ਜ਼ਰੂਰੀ ਹੈਗੀ। ਜੇ ਪਰਾਲੀ ਨਹੀਂ ਖਿਲਾਰਦੇ ਫਿਰ ਇਹ ਇੱਕ ਥਾਂ ਢੇਰੀ ਇਕੱਠੀ ਬਣਾ ਦਿੰਦਾ ਗਾ, ਯਾਨੀ ਕਿ ਤੁਹਾਡਾ ਤਹਿ ਬਣਨੀ ਚਾਹੀਦੀ ਆ ਵਾਹਣ ਦੇ ਵਿੱਚ, ਇੱਕੋ ਜਿਹੀ ਪਰਾਲੀ ਖਿੰਡਣੀ ਚਾਹੀਦੀ ਆ ਧਰਤੀ ਨਾਲੋਂ। ਇਹਨੂੰ ਇੰਨਾ ਉੱਚਾ ਚੱਕ ਕੇ ਫਿਰ ਉਹ ਧਰਤੀ ਦੇ ਵਿੱਚ ਨਾ ਜਾਵਾਂ ਇਹਨੂੰ ਫੇਰ ਉਹ। ਆਹ ਸਰਫੇਸ ਸਰਫੇਸ ਸੀਡਰ ਹੈਗਾ, ਇਹ ਸਾਡੀ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਲਿਆਂਦਾ ਹੋਇਆ ਗਾ। ਵੀ ਜਿਹੜਾ ਵੀ ਰੀਪਰ ਨਾਲ ਵੀ ਤੁਸੀਂ ਸਿੱਟਾ ਦੇ ਕੇ ਰੀਪਰ ਨਾਲ ਵੀ ਕਰਚੇ ਵੱਢ ਸਕਦੇ ਹੋ। ਮਲਚਿੰਗ ਵੀ ਮਲਚਿੰਗ ਨਾ ਕਰੋ, ਜੇ ਤੁਸੀਂ ਮਲਚਿੰਗ ਕਰੋਗੇ ਉਹਦੀ ਤਹਿ ਵੱਜ ਜਾਂਦੀ ਆ ਉੱਪਰ, ਉਹਦੇ ਥੱਲੇ ਗਿੱਲ ਬਾਹਲੀ ਬਣ ਜਾਂਦੀ ਆ, ਦਾਣਾ ਗਲ ਜਾਂਦਾ ਗਾ। ਯਾਨੀ ਕਿ ਕਰਚੇ ਹੀ ਵੱਢ ਕੇ ਇਕੱਲੇ ਸਿੱਟੋ, ਕਾਮਯਾਬੀ ਦਾ ਸਾਧਨ ਆ ਬਾਈ, ਇੱਕ ਸੌ ਇੱਕ ਪਰਸੈਂਟ ਮੇਰੀ ਗਾਰੰਟੀ ਆ, ਬੰਦਾ ਫੇਲ ਨਹੀਂ ਹੁੰਦਾ। ਜੇ ਹਾਂ ਆਪਾਂ ਬੀਜ ਕੇ ਡੱਕ ਕੇ ਪਾਣੀ ਨਾਲ, ਕੁਛ ਆਪਦੀਆਂ ਵੀ ਸਾਵਧਾਨੀਆਂ ਨੇ, ਆਪਾਂ ਸੰਚੇਤ ਹੋ ਕੇ ਖੇਤੀ ਕਰਾਂਗੇ ਤਾਂ ਆਪਾਂ ਕਾਮਯਾਬੀ ਵੱਲ ਜ਼ਰੂਰ ਵਧਾਂਗੇ ਯਾਰ। ਜੇ ਆਪਾਂ ਸੰਚੇਤ ਨਹੀਂ ਹੋਵਾਂਗੇ ਤਾਂ ਆਪਾਂ ਘਾਟੇ ਵੱਲ ਜਾਵਾਂਗੇ, ਕਿਉਂ ਖਰਚੇ ਆਪਾਂ ਵਧਾ ਲਏ, ਆਮਦਨ ਘਟ ਗਈ, ਉਹਦੇ ਕਾਰਨ ਸਾਡੇ ਬਹੁਤ ਜ਼ਿਆਦਾ ਮਤਲਬ ਖਰਚੇ ਉੱਪਰ ਦੀ ਪੈ ਗਏ, ਸਾਨੂੰ ਘਾਟੇ ਪੈਣ ਲੱਗ ਗਏ। ਕਿਉਂ ਇਸ ਕਰਕੇ ਸਾਡਾ ਖਰਚਿਆਂ ਤੇ ਕੰਟਰੋਲ ਜ਼ਰੂਰੀ ਆ। ਬਾਕੀ ਸਿਹਤ ਦੇਖੋ, ਜਿੰਨਾ ਚਿਰ ਸਾਡੀ ਸਿਹਤ ਨਹੀਂ ਸਹੀ ਰਹਿੰਦੀ, ਚਾਹੇ ਸਾਡੇ ਕੋਲ ਕਰੋੜਾਂ ਰੁਪਈਆ ਧਰ ਦਿਓ, ਅਸੀਂ ਕਾਮਯਾਬ ਨਹੀਂ ਹੋ ਸਕਦੇ, ਪੈਸਾ ਸਾਡੇ ਕੰਮ ਨਹੀਂ ਆ ਸਕਦਾ। ਸਾਡੀ ਸਿਹਤ ਸਾਡੇ ਲਈ ਜ਼ਰੂਰੀ ਆ।
ਕੈਂਸਰ ਨਾਂ ਦੀਆਂ ਬਿਮਾਰੀਆਂ ਦੇਖੋ ਕਿੰਨੀਆਂ ਨੇਗੀਆਂ। ਪੈਸਟ ਜਿਹੜੀ ਆਪਾਂ ਹੁਣ ਗੁੱਲੀ ਡੰਡੇ ਵਾਲੀ ਪੈਸਟੀਸਾਈਡ ਛਿੜਕਦੇ ਆ, ਉਹ ਬਹੁਤ ਖਤਰਨਾਕ ਦਵਾਈ ਆ ਜਿਹੜੀ ਹਰੇ ਕੱਖਾਂ ਨੂੰ ਸੁਕਾਉਂਦੀ ਆ। ਇਹਦੇ ਤੇ ਕੋਈ ਗੁੱਲੀ ਡੰਡੇ ਵਾਲੀ ਛਿੜਕਣ ਦੀ ਲੋੜ ਨਹੀਂ। ਕਣਕ ਇੱਕ ਨੰਬਰ ਕਣਕ ਬਣੂਗੀ ਵਧੀਆ, ਜਾਣੀ ਕਿ ਤਕਨੀਕ ਪੂਰੀ ਵਧੀਆ। ਇਹ ਕਿਸੇ ਤਰ੍ਹਾਂ ਦੀ ਦੇਖੋ ਇਹ ਤੇ ਨਦੀਨ ਵਾਲੀ ਸਪਰੇਅ ਨਹੀਂ ਹੋਣੀ। ਉਹ ਕਣਕ ਦੋ ਗੱਟੇ ਯੂਰੀਏ ਨਾਲ ਕਣਕ ਨੇ ਪਲ ਜਾਣਾਗਾ, ਸਾਨੂੰ ਉਹਦੇ ਚੀਜ਼ ਦਾ ਮੁਨਾਫਾ ਹੀ ਮੁਨਾਫਾ ਗਾ। ਓਨੀ ਕਣਕ ਨਿਕਲ ਆਉਣੀ ਆ। ਕੋਈ ਇਹਦੇ ਤੇ ਹੁਣ ਬੀਜਾਂਗੇ ਦੋ ਢਾਈ ਲੀਟਰਾਂ 'ਚ ਇਹਨੇ ਬੀਜ ਦੇਣੀ ਆ, ਕੋਈ ਵੱਡੜ ਖਰਚੇ ਨਹੀਂ ਹੈਗੇ। ਵੀ ਜਾਣੀ ਕਿ ਤੁਸੀਂ ਸਿੱਟਾ ਦੇ ਲਓ, ਆਹ ਲਿੱਦ ਜੀ ਖਿਲਾਰ ਲਓ, ਸਿੱਟਾ ਦੇ ਲਓ, ਸਿੱਟਾ ਦੇ ਕੇ ਉਦੋਂ ਬਾਅਦ ਇਹਨੂੰ ਕਰਚੇ ਵੱਢ ਦਿਓ, ਉਦੋਂ ਬਾਅਦ ਪਾਣੀ ਲਾ ਦਿਓ। ਕੋਈ ਖਾਸ ਇਹਦੀ ਵੱਡੜ ਕੰਮ ਨਹੀਂ ਹੈਗਾ ਕੋਈ, ਬਸ ਮਲਚਿੰਗ ਵਿਧੀ ਨਾਲ ਨਾ ਉਹ ਤਹਿ ਵੱਜ ਜਾਂਦੀ ਆ। ਤੇ ਬਾਕੀ ਕਣਕ ਸੁੱਧ ਮਿਲੂ ਆਪਾਂ ਨੂੰ, ਰੁੱਖਾਂ ਰੁੱਖਾਂ ਨੂੰ ਅੱਗ ਲੱਗਣ ਤੋਂ ਬਚਾਂਗੇ। ਦੇਖੋ ਚਾਰ ਚੁਫੇਰੇ ਆਪਾਂ ਰੁੱਖ ਫੂਕੀ ਜਾਂਦੇ ਆ, ਉਹ ਆਪਣੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਵੀ ਉਹ ਆਪਣੀ ਸਿਹਤ ਲਈ ਹਾਨੀਕਾਰਕ ਹੈ। ਵੀ ਆਪਾਂ ਆਪਦੀ ਸਿਹਤ ਬਚਾ ਲਾਂਗੇ ਤਾਂ ਸਾਰਾ ਕੁਝ ਬਚਾ ਲਾਂਗੇ। ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।